ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਨੀ ਆ ਸਬਰ ਬਾਰੇ, ਰਿਸ਼ਤਿਆਂ ਬਾਰੇ, ਆਪਣੇ ਰਿਸ਼ਤਿਆਂ ਬਾਰੇ। ਮੈਂ ਫੇਰ ਕਹਿੰਦੀ ਆ ਵੀ ਜਿਹੜੇ ਪੈਸੇ ਨਾਲ ਖੜ੍ਹੇ ਨੇ ਉਹ ਵੀ ਦੇਖੇ ਹੋਏ ਆ, ਜਿਹੜੇ ਦਿਲੋਂ ਖੜ੍ਹਦੇ ਨੇ, ਆਂਦਰਾਂ ਤੜਫਦੀਆਂ ਜਿਨ੍ਹਾਂ ਦੀਆਂ, ਉਹ ਵੀ ਦੇਖੇ ਹੋਏ ਆ। ਦੁਨੀਆ ਨੇ ਭੁਲੇਖਾ ਪਾਲ ਲਿਆ, ਕਿਉਂਕਿ ਅਸੀਂ ਜਦ ਪੈਸੇ 'ਚ ਹੁੰਨੇ ਆ ਸਾਡੇ ਨਾਲ ਬਹੁਤ ਸਮਾਜ ਜੁੜਦਾ ਚਲੇ ਜਾਂਦਾ ਹੈ, ਯਾਰ ਦੋਸਤ ਜੁੜਦੇ ਚਲੇ ਜਾਂਦੇ ਆ, ਸਾਡੇ ਊਈਂ ਮੂੰਹ ਬੋਲੇ ਭੈਣ ਭਾਈ ਬਣ ਜਾਂਦੇ ਨੇ, ਬਹੁਤ ਕੁਛ ਬਣ ਜਾਂਦਾ ਹੈ। ਸਾਨੂੰ ਮਾਮੇ ਮਾਸੀਆਂ ਵੀ ਫੋਨ ਮਾਰ-ਮਾਰ ਪੁੱਛਣਗੇ, ਪੁੱਤ ਕੀ ਕਰਦਾ ਹੈ, ਕਿੱਥੇ ਹੈ ਤੂੰ, ਜੇ ਹੈ ਵੋ ਹੈ। ਪਰ ਇੱਕ ਤੁਹਾਨੂੰ ਮੈਂ ਦੱਸਦੀ ਹਾਂ, ਅੱਜ ਦੀ ਜਿਹੜੀ ਦੁਨੀਆ ਹੈ ਉਹ ਨਵਾਂ ਲਿਪਿਆ ਦੇਖਦੀ ਹੈ, ਪੁਰਾਣਾ ਲਿਪਿਆ ਨਹੀਂ ਦੇਖਦੀ। ਜਦੋਂ ਸਾਡੀਆਂ ਗੋਡਣੀਆਂ ਲੱਗੀਆਂ ਹੁੰਦੀਆਂ, ਜਦੋਂ ਅਸੀਂ ਮਾੜੇ ਸਮੇਂ 'ਚ ਹੁੰਦੇ ਹਾਂ, ਜਿਹੜੇ ਉਹ ਸਾਡੇ ਨਾਲ ਖੜ੍ਹੇ ਹੁੰਦੇ ਆ ਨਾ, ਉਹ ਸਾਨੂੰ ਇੱਕਾ ਦੁੱਕਾ ਲੱਗਣ ਲੱਗ ਜਾਂਦੇ ਆ ਵੀ ਸਾਡੇ ਨਾਲ ਤੂੰ ਬੰਗਾਲਿਆਂ ਤੋਂ ਕੀ ਲੈਣਾ। ਜਿਹੜੇ ਸਾਡੇ ਨਾਲ ਗੱਡੀਆਂ 'ਚ ਬਹਿੰਦੇ ਆ, ਜਿਹੜੇ ਸਾਨੂੰ ਫੋਨ ਮਾਰਦੇ ਆ ਅੱਜ ਪੁੱਤ ਪੁੱਤ ਕਹਿ ਕੇ, ਸਾਨੂੰ ਉਹ ਚੰਗੇ ਲੱਗਣ ਲੱਗ ਜਾਂਦੇ ਆ। ਜਿਨ੍ਹਾਂ ਨੇ ਸਾਡਾ ਮਾੜਾ ਵਕਤ ਕਟਾਇਆ ਹੁੰਦਾ, ਮਾੜੇ ਸਮੇਂ 'ਚ ਸਾਨੂੰ ਸਾਂਭਿਆ ਹੁੰਦਾ, ਉਹ ਨਹੀਂ ਸਾਨੂੰ ਦਿਖਦੇ, ਉਹਨਾਂ ਨੂੰ ਅਸੀਂ ਭੁੱਲ ਜਾਂਦੇ ਹਾਂ ਕਿ ਇਹ ਸਮਾਂ ਘੜੀ ਦੀਆਂ ਸੂਈਆਂ ਵਾਂਗੂ ਚੱਲਦਾ ਰਹਿੰਦਾ, ਕਦੇ ਰਾਜਿਆਂ ਦੇ, ਕਦੇ ਬਾਬੂਆਂ ਦੇ। ਉਸ ਟਾਈਮ ਅਗਲੇ ਦੀਆਂ ਗੋਡਣੀਆਂ ਲੱਗੀਆਂ ਹੁੰਦੀਆਂ, ਸਾਡਾ ਕਰਨੇ ਵਾਲਾ ਚੰਗੇ ਸਮੇਂ 'ਚ ਹੁੰਦਾ। ਅੱਜ ਗੋਡਣੀਆਂ ਵਾਲਾ ਚੰਗੇ ਸਮੇਂ 'ਚ ਹੈ, ਅੱਜ ਕਰਨੇ ਵਾਲਿਆਂ ਦੀਆਂ ਗੋਡਣੀਆਂ ਲੱਗੀਆਂ ਹੋਈਆਂ। ਸਮੇਂ ਨੂੰ ਸਲਾਮ ਹੈ, ਫੇਰ ਨਹੀਂ ਖੜ੍ਹਦੇ ਉਹ। ਮੈਂ ਫੇਰ ਕਹੂੰਗੀ, ਇਹੋ ਜਿਹੇ ਬੰਦੇ ਬਹੁਤ ਨੀਚ ਹੁੰਦੇ ਨੇ, ਘਟੀਆ ਹੁੰਦੇ ਨੇ, ਜਿਹੜੇ ਸਮੇਂ ਨਾਲ ਚੱਲਣ। ਹਾਂ, ਕਿਸੇ ਗਲਤ ਫਹਿਮੀਆਂ 'ਚ ਸਾਡੇ 'ਚ ਕੋਈ ਫਰਕ ਆ ਗਿਆ, ਉਹ ਵੱਖਰੀ ਗੱਲ ਹੈ, ਪਰ ਜੇ ਅਸੀਂ ਸਮੇਂ ਨੂੰ ਦੇਖ ਕੇ ਬਦਲੇ ਹਾਂ, ਫਿਰ ਅਸੀਂ ਇਨਸਾਨੀਅਤ 'ਚ ਨਹੀਂ ਆਉਂਦੇ, ਫਿਰ ਅਸੀਂ ਭੈਣ ਭਾਈਆਂ 'ਚ ਨਹੀਂ ਆਉਂਦੇ, ਫਿਰ ਅਸੀਂ ਰਿਸ਼ਤਿਆਂ 'ਚ ਨਹੀਂ ਆਉਂਦੇ। ਨਾ ਸਮਾਂ ਕਦੇ ਕਿਸੇ ਦਾ ਬਣਿਆ, ਨਾ ਸਮੇਂ ਨੇ ਕਿਸੇ ਦਾ ਬਣਨਾ। ਇਹ ਜ਼ਿੰਦਗੀ ਦੀ ਚੱਕਰਵਿਊ ਹੈ, ਚੱਲਦੀ ਰਹਿਣੀ ਹੈ, ਕਦੇ ਵਾਧਿਆਂ 'ਚ ਕਦੇ ਘਾਟਿਆਂ 'ਚ। ਜ਼ਿੰਦਗੀ ਪਾਣੀ ਦੀ ਛੱਲ ਵਰਗੀ ਹੈ, ਕਦੇ ਉਹ ਕਿਨਾਰੇ ਲੱਗ ਜਾਂਦੀ ਹੈ, ਕਦੇ ਉਹ ਕਿਨਾਰੇ ਲੱਗ ਜਾਂਦੀ ਹੈ। ਇਨਸਾਨ ਜ਼ਿੰਦਗੀ 'ਚ ਹਜ਼ਾਰ ਵਾਰ ਡਾਮਾਡੋਲ ਹੁੰਦਾ ਹੈ, ਦਰਿਆ ਦੀ ਝੱਗ ਵਾਂਗੂ ਕਦੇ ਉਹ ਕਿਨਾਰੇ ਲੱਗ ਗਿਆ, ਕਦੇ ਉਹ ਕਿਨਾਰੇ ਲੱਗ ਗਿਆ। ਕਦੇ ਮਾਣ ਨਾ ਕਰਿਆ ਕਰੋ ਵੀ ਮੈਂ ਕਿਨਾਰੇ 'ਤੇ ਹਾਂ, ਫਲਾਣਾ ਡੁੱਬਦਾ। ਨਹੀਂ, ਖਬਰਾਂ ਤੂੰ ਕਿਨਾਰੇ 'ਤੇ ਆ, ਅਗਲੇ ਨੇ ਨਿਕਲ ਕੇ ਹੀ ਬਾਹਰ ਹੋ ਜਾਣਾ, ਇੰਨਾ ਕਿਨਾਰੇ ਲੱਗ ਜਾਣਾ ਅਗਲੇ ਨੇ। ਮੈਂ ਫੇਰ ਕਹਿੰਦੀ ਹਾਂ, ਅੱਜ ਦੇ ਰਿਸ਼ਤਿਆਂ 'ਤੇ ਫਿੱਟ ਲਾਹਨਤ ਹੈ, ਕਿਉਂਕਿ ਅੱਜ ਦੇ ਰਿਸ਼ਤੇ ਪੈਸੇ ਦੇ ਆ, ਖੂਨ ਦੇ ਨਹੀਂ। ਖੂਨ ਦਾ ਰੰਗ ਲਾਲ ਨਹੀਂ ਰਿਹਾ ਹੁਣ, ਸਫੈਦ ਹੋ ਗਿਆ।
ਅੱਗੇ ਖੂਨ ਦੀ ਖਿੱਚ ਹੁੰਦੀ ਤੀ, ਬੰਦਾ ਘਰ ਬੈਠਾ ਦੱਸ ਦਿੰਦਾ ਤੀ, ਘਰ ਬੈਠਾ ਦੱਸ ਦਿੰਦਾ ਤੀ, ਇੰਨੀ ਖਿੱਚ ਹੁੰਦੀ ਤੀ ਵੀ ਮੇਰੇ ਨੂੰ ਕੋਈ ਤਕਲੀਫ ਹੈ, ਮੇਰਾ ਕੋਈ ਮੇਰੇ ਕੋਲ ਨੂੰ ਲੰਘ ਗਿਆ। ਹੁਣ ਹੁਣ ਖਿੱਚ ਪੈਸੇ ਦੀ ਹੈ।
ਹੁਣ ਖਿੱਚ ਪੈਸੇ ਦੀ ਹੈ।
ਬੰਦਾ ਜਿੱਥੇ ਪੈਸਾ ਨਾ ਉੱਥੇ ਚੁੰਬਕ ਵਾਂਗੂ ਖਿੱਚਿਆ ਆਉਂਦਾ ਹੈ। ਮੋਟਰਾਂ ਗੱਡੀਆਂ ਦੀ ਖਿੱਚ ਹੈ, ਕੋਠੀਆਂ ਦੀ ਖਿੱਚ ਹੈ, ਦਿਖਾਵੇ ਦੀ ਖਿੱਚ ਹੈ। ਅੱਗੇ ਕਹਿੰਦੇ ਰਿਸ਼ਤੇ ਹੁੰਦੇ ਤੇ ਹੁਣ ਰਿਸ਼ਤੇਦਾਰੀਆਂ ਬਣ ਗਈਆਂ। ਕੋਈ ਨਹੀਂ ਚਾਹੁੰਦਾ ਅਸੀਂ ਉੱਪਰ ਉੱਠੀਏ। ਹਰੇਕ ਕਹਿੰਦਾ ਵੀ ਹਰੇਕ ਮੇਰੇ ਤੋਂ ਥੱਲੇ ਰਹੇ, ਜੇ ਥੱਲੇ ਰਹੂਗਾ ਤਾਂ ਮੇਰੇ ਤੋਂ ਦਬਿਆ ਰਹੂਗਾ। ਥੱਲੇ ਉੱਪਰ ਕਰਨੇ ਵਾਲਾ ਉਹ ਬੈਠਾ ਹੈ। ਉਹਦੇ ਤੇ ਮੈਂ ਤਾਂ ਕਹਿੰਦੀ ਆ ਵੀ ਕਿੰਨਾ ਹੀ ਤੁਹਾਡੀ ਜ਼ਿੰਦਗੀ 'ਚ ਹਨੇਰੀਆਂ ਝੱਖੜ ਜੋ ਮਰਜ਼ੀ ਝੁੱਲ ਜਾਣ, ਡੋਲਿਓ ਨਾ, ਬਸ ਉਹਦੇ ਤੇ ਟੇਕ ਬਣਾ ਕੇ ਰੱਖੋ। ਸੋ ਇਹ ਗੱਲਾਂ, ਡਰਨ ਦੀ ਘਬਰਾਉਣ ਦੀ ਕੋਈ ਲੋੜ ਨਹੀਂ। ਜਦ ਸਾਨੂੰ ਕੋਈ ਆਪਣਾ ਮਾੜਾ ਮੋਟਾ ਵੀ ਕਿਸੇ ਪੱਖੋਂ ਤੰਗ ਕਰਦਾ ਹੈ ਜਾਂ ਸਾਨੂੰ ਕਿਸੇ ਪੱਖੋਂ ਸਾਡੇ ਦਿਮਾਗ 'ਤੇ ਕੋਈ ਟੈਨਸ਼ਨ ਆਉਂਦੀ ਹੈ, ਕਹੋ ਸੱਚੇ ਪਾਤਸ਼ਾਹ ਤੁਸੀਂ ਆ। ਪਰ ਮੈਂ ਇੱਕ ਗੱਲ ਫੇਰ ਜਾਂਦੀ ਜਾਂਦੀ ਕਹੂੰਗੀ, ਪਰ ਤੁਸੀਂ ਅੰਦਰੋਂ ਮਨ ਦੇ ਸੱਚੇ ਹੋ, ਤੁਸੀਂ ਅੰਦਰੋਂ ਮਨ ਦੇ ਸੱਚੇ ਹੋ, ਤੁਹਾਡੇ ਮਨ 'ਚ ਕੋਈ ਕਾਲਸ ਨਾ ਹੋਵੇ। ਮੈਂ ਇੱਕ ਗੱਲ ਹੋਰ ਜ਼ਰੂਰ ਕਹੂੰਗੀ, ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ, ਅਗਲਾ ਪੱਟਣੇ ਵਾਲਾ ਕਦਮ ਕਿਸੇ ਨੂੰ ਨਾ ਦੱਸਿਆ ਕਰੋ। ਜੇ ਤੁਸੀਂ ਅਗਲਾ ਕਦਮ ਪੱਟਣੇ ਵਾਲਾ ਕਿਸੇ ਨੂੰ ਦੱਸਤਾ ਤਾਂ ਉਹ ਤੋਂ ਪੱਟਿਆ ਹੀ ਨਹੀਂ ਜਾਣਾ ਉਹ। ਕਦੇ ਵੀ ਤੁਸੀਂ ਆਪਣਾ ਅਗਲਾ ਕਦਮ ਕਿਸੇ ਨੂੰ ਦੱਸਤਾ ਬਈ ਮੈਂ ਆਉਣੇ ਵਾਲੇ ਸਮੇਂ 'ਚ ਆਹ ਕੰਮ ਕਰਨਾ ਹੈ, ਤੁਹਾਡੇ ਦੇਖਦੀ ਦੇਖਦੀ ਉਹ ਤੁਹਾਡੇ ਰਾਹਾਂ 'ਚ ਕੰਡੇ ਵਿਛਾ ਦੇਣਗੇ। ਤੁਸੀਂ ਚਾਹ ਕੇ ਵੀ ਅਗਲਾ ਕਦਮ ਨਹੀਂ ਪੱਟ ਸਕਦੇ, ਕਿਉਂਕਿ ਦੁਨੀਆ ਕੋਲ ਬਹੁਤ ਤਰੀਕੇ ਨੇ ਤੁਹਾਨੂੰ ਥਾਈਓਂ ਬਿਠਾਉਣ ਦੇ। ਤੁਸੀਂ ਸੋਚਦੇ ਰਹਿ ਜਾਓਗੇ ਅਗਲਾ ਕੰਮ ਕਰ ਜੂਗਾ। ਸੋ ਇਹ ਗੱਲਾਂ, ਮੈਂ ਤਾਂ ਇਹੋ ਜਿਹੀਆਂ ਗੱਲਾਂ ਕਰਦੀ ਹਾਂ, ਕਰਦੀ ਹੋ ਰਹੂੰਗੀ, ਕਿਉਂਕਿ ਸੰਤਾਪ ਹੰਢਾਏ ਹੋਏ ਨੇ। ਸੱਚੀਆਂ ਗੱਲਾਂ ਕੌੜੀਆਂ ਹੁੰਦੀਆਂ ਨੇ, ਬਹੁਤ ਨੂੰ ਲੱਗ ਜਾਂਦੀਆਂ ਨੇ। ਉਹਨਾਂ ਨੂੰ ਕੌੜੀਆਂ ਲੱਗਦੀਆਂ ਜਿਨ੍ਹਾਂ ਨੇ ਭਾਈ ਮਾੜੇ ਸਮੇਂ ਦਾ ਮੂੰਹ ਨਹੀਂ ਦੇਖਿਆ। ਜਿਹੜੇ ਮਾੜੇ ਸਮੇਂ ਦਾ ਮੂੰਹ ਦੇਖਦੇ ਆ ਨਾ, ਜਿਹੜੇ ਮਾੜੇ ਸਮੇਂ 'ਚ ਨੂੰ ਚੰਗੇ ਭਲੇ ਮਾਨਸ ਇਨਸਾਨ, ਭੋਲੇ ਇਨਸਾਨ ਲੰਘਦੇ ਆ, ਉਹ ਇਹੋ ਜਿਹੀਆਂ ਗੱਲਾਂ ਦਾ ਗੁੱਸਾ ਨਹੀਂ ਕਰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਦੁਨੀਆਂਦਾਰੀ 'ਚ ਚੱਲਦਾ ਕੀ ਹੈ। ਸੋ ਇਹ ਗੱਲਾਂ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।